ਤਫਤੀਸ਼ ਦੇ ਦੌਰਾਨ ਵੀ ਮਤਲਬ ਕਿ ਅਰੈਸਟ ਹੋ ਸਕਦਾ, ਕਰ ਸਕਦਾ।
ਨਹੀਂ ਤਾਂ ਇੱਕ ਮਿੰਟ ਜੀ, ਇੱਕ ਤਾਂ ਛੇ ਮਹੀਨੇ ਤਫਤੀਸ਼ ਹੀ ਹੋਈ ਹੈ।
ਰੈਸਟ
ਤਫਤੀਸ਼ ਹੋਣ ਤੋਂ ਬਾਅਦ ਡੀਐਸਪੀ, ਐਸਪੀ, ਐਸਐਸਪੀ ਲੈਵਲ ਤੱਕ ਤਫਤੀਸ਼ ਹੋ ਕੇ ਫਿਰ ਪਰਚਾ ਦਰਜ ਹੋਇਆ। ਪਰਚਾ ਤੁਸੀਂ ਕੀਤਾ, ਅਸੀਂ ਨਹੀਂ ਕੀਤਾ। ਜਦੋਂ ਪਰਚਾ ਦਰਜ ਹੋ ਗਿਆ, ਸਾਰੇ ਸਬੂਤ ਨੱਥੀ ਨੇ, ਅਹ ਮਤਲਬ ਉਹ ਹੋ ਗਿਆ। ਜਿਹੜਾ ਤੁਸੀਂ ਕਹਿੰਦੇ ਵੀ ਕੋਰਟ 'ਚ ਗਿਆ ਹੋਇਆ, ਕੋਰਟ 'ਚ ਤਾਂ ਕੋਈ ਵੀ ਜਾ ਸਕਦਾ। ਉਹਨੂੰ ਕੋਈ ਅਰੈਸਟ ਸਟੇ ਮਿਲੀ ਹੈ ਤਾਂ ਦੱਸ ਦਿਓ ਵੀ ਉਹਨੂੰ ਅਰੈਸਟ ਸਟੇ ਹੈ।
ਨਹੀਂ, ਰੈਸਟ
ਫਿਰ ਜਦੋਂ ਹੁਣ ਪਰਚਾ ਦਰਜ ਹੋ ਗਿਆ, ਤਫਤੀਸ਼ ਕਰਕੇ ਪੁਲਿਸ ਨੇ ਕੀਤਾ, ਫਿਰ ਫੜਨ 'ਚ ਕੀ ਦਿੱਕਤ ਆ?
ਫੜਨ ਦੇ ਬਾਰੇ ਮੈਂ ਦੱਸਿਆ ਨਾ, ਤਫਤੀਸ਼ ਤਾਂ ਡੀਐਸਪੀ ਸਾਹਿਬ ਕਰ ਰਹੇ ਆ ਨਾ, ਮੈਂ ਉਹਨਾਂ ਨੂੰ ਤਫਤੀਸ਼ ਨਹੀਂ, ਉਹ ਇਨਕੁਆਰੀ ਹੈ,
ਨਹੀਂ, ਤਫਤੀਸ਼ ਕਰਕੇ ਹੀ ਪਰਚਾ ਦਰਜ ਕੀਤਾ ਸੀ ਤਾਂ ਕਹਿੰਦੇ ਛੇ ਮਹੀਨੇ ਹੋਰ ਕੀ ਕੀਤਾ?
ਉਹ ਤਾਂ ਉਦੋਂ ਪਹਿਲਾਂ।
ਉਹ ਇਨਕੁਆਰੀ ਹੈ, ਇਨਕੁਆਰੀ ਹੋਈ ਹੈ, ਇਨਕੁਆਰੀ ਤਫਤੀਸ਼ ਤਾਂ ਰਾਣਾ ਜੀ।
ਇਨਕੁਆਰੀ ਨਹੀਂ ਜੀ, ਤਫਤੀਸ਼ ਹੋ ਕੇ ਪਰਚਾ ਦਰਜ ਹੋਇਆ ਵੀ ਇੱਕ ਮਿੰਟ ਵੀ ਇਹਦੇ ਤੇ ਪਰਚਾ ਦਾ
ਬਹਿ ਜਾਓ, ਬਹਿ ਜਾਓ।
ਵੀ ਪਰਚਾ ਇਹਦੇ ਬਣਦਾ ਕਿ ਨਹੀਂ ਬਣਦਾ, ਉਹ ਸਾਨੂੰ ਛੇ ਮਹੀਨੇ ਇਹੀ ਕਹੀ ਗਏ ਵੀ ਅਸੀਂ ਸਾਡੇ ਕੋਲ ਸਬੂਤ ਲਿਆਓ, ਸਬੂਤ ਦੇ ਤੇ ਇਨਕੁਆਰੀ ਤੋਂ ਬਾਅਦ ਪਰਚਾ ਦਰਜ ਹੋ ਗਿਆ, ਹੋਰ ਤਫਤੀਸ਼ ਕੀ ਹੁੰਦੀ ਹੈ?
ਉਹ ਫਿਰ ਇਨਕੁਆਰੀ ਹੈ। ਤਫਤੀਸ਼ ਹੁੰਦੀ ਹੈ ਪਰਚਾ ਦਰਜ ਹੋਣ ਤੋਂ ਬਾਅਦ। ਪਰਚਾ ਦਰਜ ਹੋਣ ਤੋਂ ਬਾਅਦ ਜਿਹੜੀ ਕਾਰਵਾਈ ਹੁੰਦੀ ਹੈ ਉਹਨੂੰ ਤਫਤੀਸ਼ ਕਿਹਾ ਜਾਂਦਾ। ਪਰਚਾ ਦਰਜ ਹੋਣ ਤੋਂ ਪਹਿਲਾਂ ਪਰਚਾ
ਉਹ ਤਾਂ ਜੇਲ੍ਹ 'ਚ ਬੈਠੇ ਦੇ ਵੀ ਹੋਈ ਜਾਂਦੀ ਹੈ ਤਫਤੀਸ਼ ਤਾਂ ਜੀ। ਹੁਣ ਜਦੋਂ ਫੜ ਲੈਂਦੇ ਨੇ ਬੰਦੇ ਨੂੰ, ਕੋਈ ਵੀ ਜਾ ਕੇ ਐਸਐਸਪੀ ਨੂੰ ਇਨਕੁਆਰੀ ਦੀ ਦੇ ਸਕਦਾ ਵੀ ਸਾਡੀ ਜੀ ਗਲਤ ਹੋਈ ਹੈ ਇਹ, ਉਹ ਕਰਾ ਸਕਦਾ।
ਹੂੰ।
ਗੱਲ ਕਰ ਬੰਦਾ ਤਾਂ ਜੇਲ੍ਹ 'ਚ ਹੁੰਦਾ ਨਾ, ਉਹ ਤਫਤੀਸ਼ ਮਗਰੋਂ ਹੋ ਕੇ ਤੁਸੀਂ ਬਰੀ ਵੀ ਕਰ ਸਕਦੇ ਹੋ।
ਉਹ ਵੀ ਉਹ ਵੀ ਉਹ ਵੀ ਇਨਕੁਆਰੀ ਹੁੰਦੀ ਹੈ, ਉਹ ਵੀ ਇਹਨੂੰ ਉਹਨੂੰ ਵੀ ਇਨਕੁਆਰੀ ਕਹਿੰਦੇ। ਜਿਹੜੀ ਪਹਿਲਾਂ ਤੁਸੀਂ ਦਰਖਾਸਤ ਦਿੰਦੇ ਹੋ, ਉਹਦੇ ਤੇ ਜਦੋਂ ਸਬੂਤ ਇਕੱਠੇ ਕਰਦੇ ਹਾਂ ਅਸੀਂ, ਉਹ ਵੀ ਇਨਕੁਆਰੀ ਹੈ।
ਸਾਡੀ ਬੇਨਤੀ ਇਹ ਹੈ ਜੀ, ਕਿਉਂਕਿ ਤੁਸੀਂ ਮੌਕੇ ਤੇ ਤੁਸੀਂ ਦੱਸ ਦਿਓ ਵੀ ਇਹ ਵਧਾ ਲਓ ਜਿੰਨਾ ਮਰਜ਼ੀ, ਫੜਨਾ ਉਹਨੂੰ ਪਊਗਾ ਤੇ ਉਦੋਂ
ਦੱਸਿਆ ਤਾਂ ਦੱਸਿਆ ਤਾਂ ਹੁਣ ਉਹਨਾਂ ਨੂੰ ਕਿਹੜਾ ਪਤਾ, ਸਭ ਨੂੰ ਪਤਾ ਹੈ। ਹੁਣ ਆਹ ਧਰਨੇ ਬਾਰੇ ਕੀ ਹੁਣ ਇਹ ਹੈ ਵੀ ਅਫਸਰਾਂ ਨੂੰ ਪਤਾ ਨਹੀਂ ਹੈ। ਉਦੋਂ ਜਿੱਦਣ ਤੁਸੀਂ ਮੈਨੂੰ ਦੇ ਕੇ ਗਏ ਹੋ ਐਪਲੀਕੇਸ਼ਨ, ਉਦੋਂ ਹੀ ਦੱਸਤਾ ਸੀਗਾ ਵੀ ਆਹ ਗੱਲ ਹੈ ਜੀ।
ਤੇ ਫਿਰ ਇਹਦਾ ਮਤਲਬ ਵਧਾਉਣਾ ਚਾਹੁੰਦਾ ਪ੍ਰਸ਼ਾਸਨ ਵੀ ਪਹਿਲਾਂ ਮਤਲਬ ਜ਼ੋਰ ਜਮਾਈ ਕਰੋ, ਫੇਰ ਅਸੀਂ ਜਾ ਕੇ ਤਕੜੇ ਨੂੰ ਉਹ ਕਰਾਂਗੇ।
ਨਹੀਂ, ਵਧਾਉਣ ਵਾਲੀ ਵਧਾਉਣ ਵਾਲੀ ਗੱਲ ਨਹੀਂ ਕਿ ਦੇਖੋ ਜਿਹੜਾ ਐਫ I R ਦਰਜ ਹੋ ਜਾਂਦੀ ਹੈ, ਉਹਦੇ ਕਾਰਵਾਈ ਤਾਂ ਕੋਈ ਨਾ ਕੋਈ ਹੋਊਗੀ ਆਖਰਕਾਰ, ਕਿਸੇ ਨਾ ਕਿਸੇ ਬੰਦੇ ਤਾਂ ਲੱਗੂਗਾ ਨਾ।
ਹਾਂ, ਪਰਚਾ ਤਾਂ ਹੋਣਾ ਤਾਂ ਹੈ ਹੀ।
ਉਹ ਐ ਤਾਂ ਹੈ ਨਹੀਂ ਵੀ ਐਫ I R ਦਰਜ ਕਰਕੇ ਮੁੜ ਕੇ ਉੱਤੇ ਝੀੜ ਵੱਜ ਜੂਗੀ, ਉਹ ਤਾਂ ਹੋਣਾ ਨਹੀਂਗਾ।
ਨਹੀਂ, ਛੇ ਮਹੀਨੇ ਜਿਹੜੀ ਸਾਡੀ ਹੁੰਦੀ ਰਹੀ ਆ, ਮਤਲਬ ਚਾਰ ਧਰਨੇ ਲੱਗੇ, ਉਦੋਂ ਇਹੀ ਕਹਿੰਦੇ ਰਹੇ ਵੀ ਸਾਡੀ ਤਫਤੀਸ਼ ਹੋ ਰਹੀ ਹੈ, ਅਸੀਂ ਇਨਕੁਆਰੀ ਕਰਦੇ ਹਾਂ।
ਇਨਕੁਆਰੀ ਹੈ
ਇਨਕੁਆਰੀ ਤੋਂ ਬਾਅਦ ਜਦੋਂ ਅਸੀਂ ਲਾਸਟ ਤੇ ਪੁੱਛਿਆ ਵੀ ਦੱਸੋ, ਕਹਿੰਦੇ ਜੀ ਪਰਚਾ ਦਰਜ ਹੋ ਗਿਆ, ਅਸੀਂ ਐਫ ਆਈ ਆਰ ਦੀ ਨਕਲ ਲੈ ਲਈ। ਹੁਣ ਉਹ ਸ਼ਰੇਆਮ ਤੁਰਿਆ ਫਿਰਦਾ, ਜਦ ਤਾਂ ਬੰਦਾ ਭਗੌੜਾ ਹੋ ਜੇ ਵੀ ਭਾਈ ਘਰੇ ਹੈ ਨਹੀਂ, ਅਸੀਂ ਛਾਪੇ ਮਾਰ ਲਏ, ਖੁੱਲ੍ਹੇਆਮ ਉਹ ਫਿਰਦਾ, ਧਮਕੀਆਂ ਉਹ ਦੇ ਰਿਹਾ। ਕੱਲ੍ਹ ਨੂੰ ਕਿਸੇ ਦੇ ਸੱਟ ਫੇਟ ਵੱਜਦੀ ਆ, ਉਹਦਾ ਜ਼ਿੰਮੇਵਾਰ ਕੌਣ ਹੋਊ? ਹਾਈ ਕੋਰਟ 'ਚ ਜਾਵਾਂਗੇ ਅਸੀਂ, ਉੱਥੇ ਵੀ ਤੁਹਾਨੂੰ ਜਵਾਬਦੇਹੀ ਦੇਣੀ ਪਊਗੀ।
ਉਹ ਉਹ ਤਾਂ ਦੇਖੋ
ਤੇ ਇਹਨਾਂ ਗੱਲਾਂ ਦਾ ਵੀ ਉਹ ਅਸੀਂ ਦੇਖੋ ਪਿੱਛਾ ਤਾਂ ਛੱਡਦੇ ਨਹੀਂ ਨਾ, ਅਸੀਂ ਇਹਨਾਂ ਤੋਂ ਕੋਈ ਡਰੇ ਆ।
ਨਹੀਂ, ਅਸੀਂ ਤਾਂ ਤੁਹਾਨੂੰ ਕਹਿੰਦੇ
ਉਦੋਂ ਐਸ ਐਚ ਓ ਨੇ ਬਥੇਰਾ ਜ਼ੋਰ ਲਾਇਆ ਇੱਥੇ ਵੀ ਤੁਸੀਂ ਪੈਸੇ ਦੇ ਕੇ ਗਲਤੀ ਮੰਨ ਲਓ, ਗੱਲ ਨਿਬੜ ਗਈ ਸੀ। ਵੀ ਚੱਲ ਜੇ ਤੁਸੀਂ ਕਹਿੰਦੇ ਹੋ ਵੀ ਦਿੱਤੇ ਵੀ ਹੋਏ ਨੇ, ਨਵੇਂ ਬੰਦਿਆਂ ਦਾ ਕੰਮ ਕੀਤਾ, ਉਹਨਾਂ ਦਾ ਉਹਨਾਂ ਦਾ ਪਤਾ ਹੀ ਨਹੀਂ ਵੀ ਪੈਸੇ ਲਏ ਨੇ ਕਿ ਨਹੀਂ ਲਏ ਨੇ ਇਹਨਾਂ ਨੇ ਆਪਸ ਵਿੱਚ ਠੇਕੇਦਾਰ ਦਾ, ਵੀ ਤੂੰ ਅੱਧੇ ਪੈਸੇ ਦੇ ਦੇ, ਅੱਧੇ ਤੂੰ ਗਾਹਾਂ ਵਾਲੇ ਸੀਜ਼ਨ 'ਚ ਕੱਟ ਲਈ।
ਹੂੰ
ਮਤਲਬ ਇੱਥੋਂ ਥਾਣੇ ਤੱਕ ਨਹੀਂ ਆਉਂਦਾ ਰਿਹਾ ਉਹ, ਨਾ ਕਿਸੇ ਇਨਕੁਆਰੀ 'ਚ ਗਿਆ।
ਫੇਰ ਤਾਂ ਫੇਰ ਤਾਂ ਮਸਲਾ ਨਿਬੜ ਹੀ ਜਾਂਦਾ, ਫਿਰ ਤਾਂ ਗੱਲ ਇੱਥੇ ਤੱਕ ਪਹੁੰਚਦੀ ਨਹੀਂ ਸੀ।
ਹਾਂ,
ਆਪ ਵੀ ਨਹੀਂ ਮੀਟਿੰਗ ਚ ਆਇਆ ਜੀ।
ਚਲੋ ਜੇ ਪਹੁੰਚੀ ਹੈ ਤਾਂ ਕੋਈ ਗੱਲ ਹੋਈ ਸੀ ਤਾਂ ਹੀ ਪਹੁੰਚੀ ਹੈ।
ਚਲੋ ਉਹਦਾ ਜਿਵੇਂ ਜਿਵੇਂ ਅਹ, ਤੁਸੀਂ ਕਹਿੰਦੇ ਵੀ ਛੇ ਮਹੀਨੇ ਇਨਕੁਆਇਰੀ ਚੱਲੀ, ਤਾਂ ਤਫਤੀਸ਼ ਵੀ ਚੱਲ ਲੈਣ ਦੋ, ਤਫਤੀਸ਼ ਚੱਲ ਕੇ ਆਪੇ ਹੋ ਜਾਊਗਾ ਕੁਛ ਨਾ ਕੁਛ।
ਹਾਂਜੀ।
ਗੱਲ ਤਾਂ ਜਿਹੜੀ ਐਫ ਆਈ ਆਰ ਲੌਜ ਹੋਊਗੀ, ਉਹ ਕਿਸੇ ਬੰਨੇ ਤਾਂ ਲੱਗੂਗੀ ਨਾ। ਉਹ ਇਹ ਤਾਂ ਹੈ ਨਹੀਂਗਾ ਵੀ ਕੱਚਾ ਕਾਗਜ਼ ਆ, ਉਹਨੂੰ ਅਸੀਂ ਦੂਜੇ ਪਾਸੇ ਧਰ ਦਾਂਗੇ ਲੁੱਕ ਕੇ।
ਹੂੰ ਹੂੰ
ਉਹ ਤਾਂ ਸਾਨੂੰ ਜਵਾਬ ਦੇਣਾ ਹੀ ਪੈਣਾ ਕੋਰਟਾਂ ਦੇ ਵਿੱਚ ਵੀ ਕਿੱਥੇ ਕੀ ਚੱਲਿਆ।
ਨਹੀਂ, ਤਫਤੀਸ਼ ਤਾਂ ਫਿਰ ਸਾਨੂੰ ਵੀ ਸੱਦੋਗੇ, ਸਾਡੇ ਧਿਰ ਨੂੰ ਤਾਂ ਕਿਸੇ ਨੂੰ ਬੁਲਾਇਆ ਨਹੀਂ। ਤਫਤੀਸ਼ ਕਿਵੇਂ ਹੋ ਰਹੀ ਹੈ ਜੀ? ਜਦੋਂ ਤਫਤੀਸ਼ ਤਾਂ ਦੋਨੇ ਧਿਰਾਂ ਨੂੰ ਬੁਲਾਵਾਂਗੇ ਨਾ ਆਪਾਂ।
ਤੇ ਉਹ ਉਹਨੇ ਉਹ ਉਹਦਾ ਹੁਣ ਹੁਣ ਕਿਹੜਾ ਆਪਾਂ ਨੂੰ ਕੋਈ ਕੰਪਰੋਮਾਈਜ਼ ਵਾਲੇ ਪਾਸੇ ਤੇ ਚੱਲਣਾ ਵੀ ਉਹ ਹੱਥ ਬੰਨ ਕਰਾਂਗੇ।
ਨਹੀਂ, ਕੰਪਰੋਮਾਈਜ਼ ਨਹੀਂ, ਜਦੋਂ ਇਨਕੁਆਰੀ ਹੋਊਗੀ, ਕੋਈ ਤਫਤੀਸ਼, ਕੋਈ ਬਿਆਨ ਲੈਣੇ ਨੇ, ਕੋਈ ਹੋਰ ਆ, ਉਹ ਤਾਂ ਫਿਰ
ਹਾਂ, ਨਹੀਂ, ਚੱਲੀ ਜਾਂਦਾ, ਚੱਲੀ ਜਾਂਦਾ ਬਾਅਦ ਉਹ ਬ- ਜਦੋਂ ਦੇਖੋ ਜਿਹੜੀ ਜਿਹੜੀ ਡਾਕੂਮੈਂਟ ਦੀ ਲੋੜ ਪਊਗੀ, ਜਿਵੇਂ ਪਹਿਲਾਂ ਇਹਨਾਂ ਨੂੰ ਦੇਖੋ ਉਹ ਐਸਸੀ ਸਰਟੀਫਿਕੇਟ ਨਹੀਂ ਸੀਗਾ, ਉਹ ਐਸਸੀ ਸਰਟੀਫਿਕੇਟ ਲਿਆ ਕਿ ਨਹੀਂ ਤੁਹਾਡੇ ਕੋਲ? ਐਸਸੀ ਸਰਟੀਫਿਕੇਟ ਲੈ ਕੇ ਲਾਇਆ, ਡੀਓ ਨੂੰ ਭੇਜਦੇ ਸੀਗੇ, ਉਹ ਕਹਿੰਦੇ ਸਰਟੀਫਿਕੇਟ ਲਾ ਕੇ ਭੇਜੋ ਜੀ। ਫਿਰ ਕਈ ਵਾਰੀ ਫੋਟੋ ਕਾਪੀ ਲਾ ਦਿੰਦਾ ਕੋਈ ਨਾ ਕੋਈ, ਫਿਰ ਕਹਿੰਦਾ ਨਾ ਜੀ ਇਹ ਤਾਂ ਅਸਲ ਭੇਜੋ ਜੀ।
ਬਹਿ ਜਾਓਗਾ ਤੁਸੀਂ ਕਿਉਂ ਖੜੇ?
ਕਈ ਕਈ ਵਾਰੀ ਮੁੜ ਕੇ ਆਉਂਦੀਆਂ ਨੇ ਗਾਹਾਂ, ਆਬਜੈਕਸ਼ਨ ਕੋਈ ਨਾ ਕੋਈ ਲੱਗ ਜਾਂਦਾ, ਫਿਰ ਮੁੜ ਆਉਂਦੀ ਹੈ, ਫਿਰ ਉਹਨੂੰ ਕਰਕੇ ਭੇਜਦੇ ਆ।
ਬੈਠ ਜਾਓ, ਬੈਠ ਜਾਓ।
ਇਸ ਤਰ੍ਹਾਂ ਟਾਈਮ ਲੱਗ ਜਾਂਦਾ।
ਸਾਡੀ ਬੇਨਤੀ ਆ ਬੰਤ ਝੱਬਰ ਵੇਲੇ ਵੀ ਤੁਸੀਂ ਇੱਥੇ ਨੇੜੇ ਤੇੜੇ ਸੀ, ਮਤਲਬ ਵੀ ਇਹਨੂੰ ਜੇ ਤਾਂ ਹੁਣ ਐ ਆ ਵੀ ਤੁਸੀਂ ਭਾਈ ਜ਼ੋਰ ਅਜਮਾਈ ਦੇਖਣੀ ਆ, ਫਿਰ ਤਾਂ ਅਸੀਂ ਪੂਰਾ ਜ਼ੋਰ ਲਾ ਕੇ ਹੋਰ ਮਤਲਬ ਇਕੱਠ ਕਰਕੇ ਬਹਿ ਜਾਂਦੇ ਆ।
ਯਾਰ ਜ਼ੋਰ ਜਮਾਈ ਤਾਂ ਦੇਖੋ, ਜ਼ੋਰ ਜਮਾਈ ਵਾਲੀ ਕੋਈ ਗੱਲ ਨਹੀਂ ਗੀ। ਤੁਸੀਂ ਥੋੜ੍ਹਾ ਟਾਈਮ ਹੋ ਰੁਕੋ, ਇੰਨਾ ਜਿੱਥੇ ਇੰਨਾ ਚਿਰ ਰੁਕ ਗਏ ਉੱਥੇ ਹੋਰ ਰੁਕੋ, ਉਨੀ ਦੂਰ ਆਪਾਂ ਦੇਖਦੇ ਹਾਂ ਉੱਥੇ ਕੀ ਬਣਦਾ। ਉਸ ਤੋਂ ਬਾਅਦ
ਹੁਣ ਆਮ ਬੰਦੇ ਤੇ ਗਰੀਬ ਤੇ ਪਰਚਾ ਦਰਜ ਹੋਇਆ, ਫਿਰ ਤਾਂ ਕੋਈ ਤਫਤੀਸ਼ ਨਹੀਂ ਹੁੰਦੀ।
ਸਾਡੀ ਕਿਉਂ ਨਹੀਂ ਵੇਟ ਕਰਦੇ ਤੂੰ ਸਾਨੂੰ?